ਦੋਸਤੋ, ਆਹ ਗੋਦੀ ਮੀਡੀਆ ਦਾ ਹਾਲ ਦੇਖੋ। ਇੱਕ ਪਾਸੇ ਪੂਰਾ ਦੇਸ਼ ਰੋ ਰਿਹਾ ਕਿ 28 ਲੋਕ ਪਹਿਲਗਾਮ ਦੇ ਅੰਦਰ ਬੇਕਸੂਰ ਮਾਰੇ ਗਏ, ਜਿਹੜੇ ਘੁੰਮਣ ਗਏ ਸੀ। ਕਸ਼ਮੀਰੀ ਲੋਕ ਉਦੋਂ ਦੇ ਹੀ ਪ੍ਰੋਟੈਸਟ ਕਰ ਰਹੇ ਨੇ, ਉਹਨਾਂ ਨੇ ਆਪਣਾ ਪੂਰਾ ਕਸ਼ਮੀਰ ਬੰਦ ਕਰ ਦਿੱਤਾ, ਉਹ ਰੋ ਰਹੇ ਨੇ। ਤੇ ਗੋਦੀ ਮੀਡੀਆ ਕਸ਼ਮੀਰ ਦੇ ਸ਼੍ਰੀਨਗਰ ਦੇ ਵਿੱਚ ਜਾਂਦਾ, ਸ਼੍ਰੀਨਗਰ ਦੇ ਲਾਲ ਚੌਂਕ ਦੇ ਵਿੱਚ ਜਾ ਕੇ ਉੱਥੇ ਜਿਹੜੇ ਲੋਕ ਪ੍ਰੋਟੈਸਟ ਕਰ ਰਹੇ ਨੇ, ਉਹਨਾਂ ਤੋਂ ਪੁੱਠੇ ਸਿੱਧੇ ਸਵਾਲ ਕਰਦਾ ਕਿ ਅੱਛਾ, ਫਿਰ ਉਹ ਕਲਮਾ ਪੜ੍ਹਾ ਕੇ ਉਹਨਾਂ ਨੇ ਉਹਨਾਂ ਨੂੰ ਮਾਰਿਆ, ਉਹਨਾਂ ਦਾ ਧਰਮ ਪੁੱਛਿਆ? ਇਹੋ ਜਿਹੇ ਅਨਾਪ ਸ਼ਨਾਪ ਸਵਾਲ ਜਿਹੜੇ ਆਮ ਲੋਕਾਂ ਤੋਂ ਕਰਨੇ ਹੀ ਨਹੀਂ ਬਣਦੇ। ਉਹ ਤਾਂ ਵਿਚਾਰੇ ਆਪ ਉਹ ਸਾਰੀ ਚੀਜ਼ ਦਾ ਸ਼ਿਕਾਰ ਹੋਏ ਨੇ ਲੋਕ, ਉਹ ਤਾਂ ਖੁਦ ਰੋ ਰਹੇ ਨੇ। ਕੀ ਇਹ ਹਮਲਾ ਉਹਨਾਂ ਲੋਕਾਂ ਨੇ ਕਰਵਾਇਆ ਜਿਨ੍ਹਾਂ ਤੋਂ ਤੁਸੀਂ ਇਹ ਸਵਾਲ ਪੁੱਛਦੇ ਹੋ? ਜੇਕਰ ਤੁਸੀਂ ਇਹ ਸਵਾਲ ਪੁੱਛਣੇ ਆ ਤਾਂ ਉਹਨਾਂ ਨੂੰ ਜਾ ਕੇ ਪੁੱਛੋ ਜਿਨ੍ਹਾਂ ਨੇ ਇਹ ਹਮਲਾ ਕਰਵਾਇਆ, ਤੇ ਨਾਲੇ ਪੁੱਛੋ ਉਹਨਾਂ ਨੂੰ ਜਿਨ੍ਹਾਂ ਨੂੰ ਪੂਰੇ ਦੇਸ਼ ਦੀ ਵਾਗਡੋਰ ਲੋਕਾਂ ਨੇ ਸੰਭਾਲੀ ਆ ਕਿ ਤੁਸੀਂ ਇਸ ਦੇਸ਼ ਨੂੰ ਸਾਂਭੋ, ਜਿਨ੍ਹਾਂ ਦੇ ਅਧਿਕਾਰ ਖੇਤਰ ਦੇ ਵਿੱਚ ਆਉਂਦਾ ਕਿ ਉਹ ਕਸ਼ਮੀਰ ਦੀ ਸੁਰੱਖਿਆ ਕਰਨ, ਉਹਨਾਂ ਨੂੰ ਜਾ ਕੇ ਪੁੱਛੋ। ਉਹਨਾਂ ਨੂੰ ਨਹੀਂ ਪੁੱਛਦੇ, ਸਗੋਂ ਜਿਹੜੇ ਲੋਕ ਖੁਦ ਵਿਚਾਰੇ ਰੋ ਰਹੇ ਨੇ, ਇਹ ਸਾਰੇ ਕਾਸੇ ਦਾ ਸ਼ਿਕਾਰ ਹੋਏ ਨੇ, ਉਹਨਾਂ ਲੋਕਾਂ ਤੋਂ ਇਹੋ ਜਿਹੇ ਪੁੱਠੇ ਸਿੱਧੇ ਸਵਾਲ ਪੁੱਛਣ ਵਾਸਤੇ ਗੋਦੀ ਮੀਡੀਆ ਉੱਥੇ ਚਲਾ ਜਾਂਦਾ ਤੇ ਫਿਰ ਲੋਕ ਉਹ ਇਸ ਗੋਦੀ ਮੀਡੀਆ ਦਾ ਵਿਰੋਧ ਕਰਦੇ ਨੇ, ਗੋਦੀ ਮੀਡੀਆ ਮੁਰਦਾਬਾਦ ਦੇ ਨਾਅਰੇ ਲਾਉਂਦੇ ਨੇ, ਉੱਥੋਂ ਇਹਨਾਂ ਨੂੰ ਤੋਰਦੇ ਨੇ। ਫਿਰ ਗੋਦੀ ਮੀਡੀਆ ਬੜੀ ਬੇਸ਼ਰਮੀ ਨਾਲ ਉਹਨਾਂ ਨੂੰ ਬੇਸ਼ਰਮ ਦੱਸਦੇ ਆ, ਉਹਨਾਂ ਨੂੰ ਕਹਿੰਦੇ ਆ ਵੀ ਇਹ ਕਿਹੋ ਜਿਹੀ, ਮਤਲਬ ਕਿੰਨੀ ਸ਼ਰਮ ਵਾਲੀ ਗੱਲ ਆ, ਤੁਸੀਂ ਸਾਡੇ ਨਾਲ ਇਹੋ ਜਿਹਾ ਬਿਹੇਵੀਅਰ ਕਰਦੇ ਹੋ। ਤੇ ਤੁਹਾਡੇ ਵਾਸਤੇ ਨਹੀਂ ਸ਼ਰਮ ਵਾਲੀ ਗੱਲ? ਇੱਕ ਪਾਸੇ ਤਾਂ ਪੂਰਾ ਦੇਸ਼ ਰੋ ਰਿਹਾ, ਭਾਵੁਕ ਸਥਿਤੀ ਦੇ ਵਿੱਚੋਂ ਲੰਘ ਰਿਹਾ, ਤੇ ਦੂਜੇ ਪਾਸੇ ਤੁਸੀਂ ਉਹੀ ਨਫ਼ਰਤੀ ਜ਼ਹਿਰ ਹਿੰਦੂ ਮੁਸਲਿਮ ਵਾਲਾ ਪਾੜਾ ਪਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਤੇ ਆਜ ਤੱਕ ਦੇ ਇੱਕ ਪੱਤਰਕਾਰ ਨੇ ਕਸ਼ਮੀਰ ਦੇ ਪਹਿਲਗਾਮ ਦੇ ਅੰਦਰ ਗਰਾਊਂਡ ਰਿਪੋਰਟਿੰਗ ਉਹ ਕਰ ਰਿਹਾ ਸੀ, ਉਹ ਦਿਖਾ ਰਿਹਾ ਸੀ ਕਿ ਇੱਥੇ 2000 ਬੰਦਾ ਮੌਜੂਦ ਸੀ, ਇੱਥੇ ਹਮਲਾ ਹੋਇਆ, ਤੇ ਪਰ ਹੈਰਾਨੀ ਦੀ ਗੱਲ ਇਹ ਆ ਕਿ ਇੱਥੇ ਇੱਕ ਵੀ ਸੁਰੱਖਿਆ ਕਰਮਚਾਰੀ ਹੈ ਨਹੀਂ ਸੀ। ਜਦੋਂ ਉਹਨੇ ਇਹੋ ਜਿਹੇ ਸਵਾਲ ਕਰਨੇ ਸ਼ੁਰੂ ਕਰ ਦਿੱਤੇ ਤਾਂ ਫਟਾਫਟ ਆਜ ਤੱਕ ਨੇ ਉਹ ਬੰਦ ਕਰਕੇ ਉਹਦੀ ਬਾਈਟ ਤੇ ਹੋਰ ਆਪਦਾ ਪ੍ਰੋਗਰਾਮ ਚਲਾਤਾ। ਇਹ ਤਾਂ ਗੋਦੀ ਮੀਡੀਆ ਦਾ ਹਾਲ ਆ। ਤੇ ਜੇਕਰ ਦੈਨਿਕ ਜਾਗਰਣ ਦੇ ਇੱਕ ਪੱਤਰਕਾਰ ਨੇ ਸਹੀ ਸਵਾਲ ਕੀਤਾ ਕਿ ਜੰਮੂ ਕਸ਼ਮੀਰ ਵਿੱਚ ਜਿਹੜਾ ਅੱਤਵਾਦੀ ਹਮਲਾ ਹੋਇਆ, ਉਸ ਹਮਲੇ ਦਾ ਜ਼ਿੰਮੇਵਾਰ ਕੌਣ ਆ? ਜੇ ਉਹਨੇ ਪੁੱਛ ਲਿਆ ਕਿ ਜਿਹੜਾ ਜੰਮੂ ਕਸ਼ਮੀਰ ਦੀ ਸੁਰੱਖਿਆ, ਉਹਦਾ ਅਧਿਕਾਰ ਖੇਤਰ ਕਿਹਦੇ ਕੋਲੇ ਆ, ਕਿਹਦੇ ਅਧਿਕਾਰ ਖੇਤਰ ਅਧੀਨ ਆਉਂਦਾ ਜੰਮੂ ਕਸ਼ਮੀਰ ਦੀ ਸੁਰੱਖਿਆ ਕਰਨਾ, ਕੀ ਦੇਸ਼ ਦਾ ਗ੍ਰਹਿ ਮੰਤਰੀ ਇਸ ਸਭ ਕਾਸੇ ਵਾਸਤੇ ਜ਼ਿੰਮੇਵਾਰ ਨਹੀਂ ਜੋ ਜੰਮੂ ਕਸ਼ਮੀਰ ਵਿੱਚ ਹਮਲਾ ਹੋਇਆ ਤਾਂ ਉਹਨੂੰ ਜਿਹੜੇ ਬੀਜੇਪੀ ਦੇ ਵਰਕਰ ਸੀ ਉਹਨਾਂ ਦੁਆਰਾ ਕੁੱਟਿਆ ਗਿਆ? ਆਹ ਹਾਲ ਆ ਸਾਡੇ ਦੇਸ਼ ਦਾ। ਕੱਲ੍ਹ ਦਾ ਕੁਝ ਮੀਡੀਆ ਚੈਨਲ ਇਹ ਕਹਿ ਰਹੇ ਸੀ ਕਿ ਜਿਹੜਾ ਇਹ ਹਮਲਾ ਏ, ਉਹ ਲਸ਼ਕਰ-ਏ-ਤੋਇਬਾ ਨੇ ਇਸ ਹਮਲੇ ਦੀ ਜ਼ਿੰਮੇਵਾਰੀ ਲੈ ਲਈ ਆ। ਪਰ ਅੱਜ ਲਸ਼ਕਰ-ਏ-ਤੋਇਬਾ ਦਾ ਜਿਹੜਾ ਕਮਾਂਡਰ ਆਫ ਚੀਫ ਆ, ਉਹ ਆਪਣਾ ਇੱਕ ਬਿਆਨ ਜਾਰੀ ਕਰਦਾ, ਜਿਹਦੇ ਵਿੱਚ ਉਹ ਕਹਿੰਦਾ ਏ ਕਿ ਅਸੀਂ ਇਸ ਹਮਲੇ ਦੀ ਨਿਖੇਧੀ ਕਰਦੇ ਹਾਂ, ਅਸੀਂ ਅੱਲਾ ਪਾਕ ਨੂੰ ਮੰਨਣ ਵਾਲੇ ਲੋਕ ਆ, ਅਸੀਂ ਬੇਕਸੂਰ ਲੋਕਾਂ ਦੀ ਜਾਨ ਨਹੀਂ ਲੈ ਸਕਦੇ, ਜਿਹੜੇ ਲੋਕ ਉੱਥੇ ਘੁੰਮਣ ਆਏ ਸੀ ਉਹੋ ਜਿਹੇ ਲੋਕਾਂ ਨੂੰ ਅਸੀਂ ਮਾਰ ਨਹੀਂ ਸਕਦੇ। ਇਹੀ ਕੁਝ ਤਾਲਿਬਾਨ ਨੇ ਕਿਹਾ ਏ। ਉਹਨਾਂ ਦਾ ਵੀ ਇਹ ਕਹਿਣਾ ਕਿ ਅਸੀਂ ਇਸ ਹਮਲੇ ਦੀ ਨਿਖੇਧੀ ਕਰਦੇ ਹਾਂ, ਜਿਹੜੇ ਅੱਤਵਾਦੀ ਸੰਗਠਨ ਨੇ ਉਹ ਇਸ ਹਮਲੇ ਦੀ ਨਿਖੇਧੀ ਕਰ ਰਹੇ ਨੇ। ਫਿਰ ਇੱਥੇ ਸਵਾਲ ਪੈਦਾ ਹੁੰਦਾ ਕਿ ਆਖਰ ਇਹ ਹਮਲਾ ਕਿਹਨੇ ਕੀਤਾ? ਕੌਣ ਆ ਜਿਹੜਾ ਕਸ਼ਮੀਰ ਵਿਰੋਧੀ ਆ? ਕੌਣ ਆ ਜਿਹੜਾ ਮੁਸਲਮਾਨ ਵਿਰੋਧੀ ਆ?
ਕਿ ਕੌਣ ਆ ਜਿਹੜਾ ਉਹਨਾਂ ਪ੍ਰਤੀ ਨਫ਼ਰਤੀ ਜ਼ਹਿਰ ਉਗਲ ਰਿਹਾ? ਫਿਰ ਕਿਹਦੀ ਇਹ ਜ਼ਰੂਰਤ ਸੀ ਜਿਹੜਾ ਕਸ਼ਮੀਰ ਦੇ ਉੱਪਰ ਹਮਲਾ ਕਰਾਇਆ ਗਿਆ? ਇਹ ਵੱਡੇ ਸਵਾਲ ਨੇ ਤੇ ਇਹਦੇ ਤੇ ਤੁਸੀਂ ਸੋਚੋ ਕਿ ਇਹ ਕੌਣ ਹੋ ਸਕਦਾ ਜਿਹਨੇ ਕਸ਼ਮੀਰ ਦੇ ਉੱਪਰ ਹਮਲਾ ਕਰਾਇਆ। ਰਹੀ ਗੱਲ ਕਸ਼ਮੀਰ ਦੇ ਵਿੱਚ ਕਦੋਂ ਦਾ ਸਰਕਾਰ ਰੌਲਾ ਪਾ ਰਹੀ ਆ ਕਿ ਉੱਥੇ ਖਤਰਾ ਏ, ਖਤਰਾ ਏ, ਖਤਰਾ ਏ। ਧਾਰਾ 370 ਵੀ ਇਸੇ ਕਰਕੇ ਹਟਾ ਦਿੱਤੀ ਗਈ ਕਿ ਉੱਥੇ ਖਤਰਾ ਏ ਅੱਤਵਾਦ ਦਾ। ਤਾਂ ਜਦੋਂ 7 ਲੱਖ ਦੇ ਕਰੀਬ ਕਸ਼ਮੀਰ ਦੇ ਅੰਦਰ ਆਰਮੀ ਦੱਸੀ ਜਾ ਰਹੀ ਆ ਕਿ ਉੱਥੇ ਫੌਜ ਲਾਈ ਹੋਈ ਆ, ਕਿ ਉੱਥੇ ਖਤਰਾ ਏ, ਫਿਰ ਕੀ ਚੱਕਰ ਆ ਕਿ ਉੱਥੇ ਜਿੱਥੇ ਟੂਰਿਸਟ ਥਾਵਾਂ ਤੇ ਲੋਕ ਘੁੰਮਣ ਜਾਂਦੇ ਨੇ, ਉੱਥੇ ਕੋਈ ਵੀ ਸਿਕਿਉਰਿਟੀ ਕਿਉਂ ਨਹੀਂ ਲਗਾਈ ਗਈ? ਜੇਕਰ ਇੱਕ ਬੰਦਾ ਗ੍ਰਹਿ ਮੰਤਰੀ ਜਾਂਦਾ ਏ ਉੱਥੇ, ਤਾਂ ਉਹਦੇ ਨਾਲ ਕਿੰਨੀ ਪੁਲਿਸ ਤੇ ਕਿੰਨੀ ਫੋਰਸ, ਕਿੰਨੀ ਆਰਮੀ ਲਾਈ ਜਾਂਦੀ ਉਹਦੀ ਸੁਰੱਖਿਆ ਵਾਸਤੇ, ਪਰ ਜਿਹੜੇ ਟੂਰਿਸਟ ਆ ਉਹਨਾਂ ਦੀ ਸੁਰੱਖਿਆ ਵਾਸਤੇ ਕੋਈ ਜਿਹੜੇ ਆਰਮੀ ਦਾ ਪ੍ਰਬੰਧ, ਕੋਈ ਪੁਲਿਸ ਦਾ ਪ੍ਰਬੰਧ ਕਿਉਂ ਨਹੀਂ ਕੀਤਾ ਜਾਂਦਾ? ਫਿਰ ਜਿਹੜੀ ਜਗ੍ਹਾ ਤੇ ਹਮਲਾ ਹੁੰਦਾ ਉਹ ਕਾਫੀ ਉੱਚੀ ਜਗ੍ਹਾ ਏ, ਜਿਹੜੀ ਜਗ੍ਹਾ ਤੇ ਪੈਦਲ ਹੀ ਚੱਲ ਕੇ ਜਾਣਾ ਪੈਂਦਾ ਏ, ਤਾਂ ਕਾਫੀ ਟਾਈਮ ਲੱਗ ਜਾਂਦਾ ਉਸ ਜਗ੍ਹਾ ਤੇ ਪਹੁੰਚਣ ਨੂੰ। ਦੱਸਿਆ ਜਾ ਰਿਹਾ ਕਿ ਉਸ ਜਗ੍ਹਾ ਦੇ ਉੱਪਰ ਸੀਸੀਟੀਵੀ ਕੈਮਰੇ ਵੀ ਲੱਗੇ ਹੋਏ ਸੀ, ਤਾਂ ਫਿਰ ਜਿਹੜੇ ਉੱਥੇ ਉਹ ਅੱਤਵਾਦੀ ਪਹੁੰਚਦੇ ਨੇ, ਪੁਲਿਸ ਦੀ ਵਰਦੀ ਦੇ ਵਿੱਚ ਪਹੁੰਚਦੇ ਨੇ, ਉਹ ਉੱਥੇ ਤੁਰ ਕੇ ਹੀ ਪਹੁੰਚਦੇ ਆ, ਹੋਰ ਤਾਂ ਕੋਈ ਰਸਤਾ ਨਹੀਂ, ਜਾਂ ਘੋੜੇ ਜੇ ਆ ਉੱਥੇ ਉਹਨਾਂ ਦੇ ਉੱਪਰ ਜਾਂਦੇ ਆ ਜਾਂ ਤੁਰ ਕੇ ਪਹੁੰਚਦੇ ਆ। ਤਾਂ ਫੇਰ ਪੁਲਿਸ ਨੂੰ ਜਾਂ ਆਰਮੀ ਨੂੰ ਇਸ ਚੀਜ਼ ਦਾ ਕਿਉਂ ਨਹੀਂ ਪਤਾ ਲੱਗਾ? ਇਹ ਸਾਰੇ ਸਵਾਲ ਨੇ ਜਿਹੜੇ ਲੋਕਾਂ ਵੱਲੋਂ ਉਠਾਏ ਜਾ ਰਹੇ ਨੇ। ਕਸ਼ਮੀਰ ਦੇ ਲੋਕ ਇਹ ਕਹਿ ਰਹੇ ਨੇ ਕਿ ਕਹਿੰਦੇ 90 ਤੋਂ ਲੈ ਕੇ ਹੁਣ ਤੱਕ ਕਿੰਨੇ ਟੂਰਿਸਟ ਇੱਥੇ ਆਏ ਨੇ, ਆਉਂਦੇ ਰਹੇ ਨੇ, ਸਾਡਾ ਇੰਨਾ ਵਧੀਆ ਆਪਸੀ ਸਹਿਚਾਰ, ਆਪਸੀ ਰਿਸ਼ਤੇ ਰਹੇ ਨੇ, ਇੱਕ ਵੀ ਹਮਲਾ ਇਸ ਤਰੀਕੇ ਜਿਹੜਾ ਹੈਗਾ ਸੈਲਾਨੀਆਂ ਦੇ ਉੱਪਰ, ਯਾਤਰੀਆਂ ਦੇ ਉੱਪਰ ਨਹੀਂ ਹੋਇਆ। ਇੰਨਾ ਜ਼ਿਆਦਾ ਇੱਥੇ ਜਦੋਂ ਕਿਹਾ ਜਾ ਰਿਹਾ ਸਰਕਾਰਾਂ ਵੱਲੋਂ ਵੀ ਇੱਥੇ ਅੱਤਵਾਦ ਆ, ਫਿਰ ਵੀ ਇੱਕ ਵੀ ਹਮਲਾ ਹੁਣ ਤੱਕ ਜਿਹੜਾ ਟੂਰਿਸਟਾਂ ਤੇ ਸੈਲਾਨੀਆਂ ਤੇ ਅਜਿਹਾ ਨਹੀਂ ਸੀ ਹੋਇਆ। ਫਿਰ ਹੁਣ ਤਾਂ ਧਾਰਾ 370 ਵੀ ਹਟਾ ਦਿੱਤੀ ਗਈ, ਤਾਂ ਫਿਰ ਹੁਣ ਅਜਿਹਾ ਹਮਲਾ ਕਿਉਂ ਕੀਤਾ ਗਿਆ? ਨਾਲੇ ਹੁਣ ਤੱਕ ਜਿੰਨੇ ਵੀ ਹਮਲੇ ਹੋਏ ਨੇ, ਅੱਤਵਾਦੀ ਹਮਲੇ ਹੋਏ ਨੇ, ਕਦੇ ਵੀ ਕਿਸੇ ਦਾ ਧਰਮ ਪੁੱਛ ਕੇ ਕਿਸੇ ਦਾ ਇਸ ਤਰੀਕੇ ਦੇ ਨਾਲ ਹਮਲਾ ਨਹੀਂ ਹੋਇਆ। ਹਮਲੇ ਬਹੁਤ ਹੋਏ ਨੇ, ਪਰ ਕਿਸੇ ਦੇ ਧਰਮ ਪੁੱਛ ਕੇ ਉਹਨਾਂ ਉੱਪਰ ਅੱਤਵਾਦੀ ਹਮਲਾ ਨਹੀਂ ਹੋਇਆ। ਇਹ ਪਹਿਲਾ ਹੀ ਹਮਲਾ ਜਿਹਦੇ ਵਿੱਚ ਧਰਮ ਪੁੱਛ ਕੇ ਹਮਲਾ ਕੀਤਾ ਗਿਆ। ਤੇ ਨਾਲ ਹੀ ਇੱਕ ਖਾਸ ਕਿਸਮ ਦਾ ਮੀਡੀਆ ਤੇ ਇੱਕ ਖਾਸ ਕਿਸਮ ਦੀ ਸਿਆਸਤ, ਜਿਹੜਾ ਨਫ਼ਰਤੀ ਜ਼ਹਿਰ ਉਹਨਾਂ ਅੱਤਵਾਦੀਆਂ ਵੱਲੋਂ ਧਰਮ ਪੁੱਛ ਕੇ ਫੈਲਾਉਣ ਦੀ ਕੋਸ਼ਿਸ਼ ਕੀਤੀ ਗਈ, ਹਿੰਦੂ ਮੁਸਲਮ ਦਾ ਪਾੜਾ ਪਾਉਣ ਦੀ ਕੋਸ਼ਿਸ਼ ਕੀਤੀ ਗਈ, ਇੱਕ ਖਾਸ ਤਰ੍ਹਾਂ ਦਾ ਮੀਡੀਆ, ਇੱਕ ਖਾਸ ਤਰ੍ਹਾਂ ਦੀ ਜਿਹੜੀ ਸਿਆਸਤ ਆ, ਉਹ ਵੀ ਲਗਾਤਾਰ ਅਜਿਹਾ ਹੀ ਪ੍ਰਚਾਰ ਕਰਦੀ ਨਜ਼ਰ ਆ ਰਹੀ ਆ। ਉਹਨਾਂ ਵਿੱਚ ਅਜਿਹਾ ਮੈਚ ਕਿਉਂ ਬੈਠ ਰਿਹਾ ਏ? ਇਹ ਵੱਡੇ ਸਵਾਲ ਨੇ ਜੋ ਖੜੇ ਹੋ ਰਹੇ ਨੇ।